ਪ੍ਰੈਸ ਸਾਹਿਬ, ਕੀ ਕਹਿਣਾ ਚਾਹੋਗੇ, ਕਿਸ ਦਾ ਭਰਵਾਂ ਹੁੰਗਾਰਾ ਮਿਲਿਆ ਜੀ?
ਅੱਜ ਵਾਰਡ ਨੰਬਰ ਬਹੱਤਰ ਦੇ ਵਿੱਚ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ ਜੀ, ਜਵਾਹਰ ਨਗਰ ਕੈਂਪ ਦੇ ਵਿੱਚ। ਜਿਹੜੇ ਮਾਨ ਸਰਕਾਰ, ਮਾਨ ਸਾਹਿਬ ਦੀ ਸਰਕਾਰ ਨੇ ਕੰਮ ਕੀਤੇ ਨੇ, ਉਹ ਕੰਮ ਲੈ ਕੇ ਲੋਕਾਂ 'ਚ ਜਾ ਰਹੇ ਹਾਂ ਤੇ ਲੋਕ ਉਸ ਕੰਮਾਂ ਨੂੰ ਬਹੁਤ ਚੰਗੀ ਤਰ੍ਹਾਂ ਸਵੀਕਾਰ ਰਹੇ ਨੇ ਤੇ ਲੋਕ ਬਹੁਤ ਭਰਵਾਂ ਹੁੰਗਾਰਾ ਦੇ ਰਹੇ ਨੇ। ਕਹਿ ਰਹੇ ਨੇ ਅਸੀਂ ਮਾਨ ਸਾਹਿਬ ਦੀ ਸੋਚ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਤੇ ਇੱਕ ਜੂਨ ਨੂੰ ਅਸ਼ੋਕ ਪਰਾਸ਼ਰ ਪੱਪੀ ਨੂੰ ਝਾੜੂ ਵਾਲੇ ਬਟਨ ਤੇ ਵੋਟਾਂ ਪਾ ਕੇ ਕੰਮ ਦੇ ਆਧਾਰ ਤੇ ਲੁਧਿਆਣਾ ਵਾਸੀ ਜ਼ਰੂਰ ਕਾਮਯਾਬ ਬਣਾਉਣਗੇ ਜੀ।
ਤੇ ਓਪੋਜੀਸ਼ਨ ਪਾਰਟੀਆਂ ਵੱਲੋਂ ਬੜੇ ਨਿਸ਼ਾਨੇ ਸਾਧੇ ਜਾ ਰਹੇ, ਕਿਸ ਕਹਿੰਦੇ ਹੋ ਤੁਸੀਂ?
ਸਰ, ਅਸੀਂ ਆਪਣੇ ਕੰਮ ਤੇ ਵਿਸ਼ਵਾਸ ਕਰਦੇ ਹਾਂ। ਉਹਨਾਂ ਨੇ ਹਲੇ ਪਹਿਲਾਂ ਕਹਿਣਾ ਵਾ, ਫਿਰ ਕੰਮ ਕਰਨੇ ਨੇ। ਅਸੀਂ ਤਾਂ ਕੰਮ ਕਰਕੇ ਲੋਕਾਂ 'ਚ ਜਾ ਰਹੇ ਹਾਂ। ਅਸੀਂ ਲੋਕਾਂ ਨੂੰ ਦੱਸ ਰਹੇ ਹਾਂ ਕਿ ਅਸੀਂ ਦੋ ਸਾਲ 'ਚ ਇਹ ਕੰਮ ਕੀਤੇ ਨੇ, ਸਾਡੇ ਕੰਮ ਦੇਖ ਕੇ ਜੇ ਤੁਹਾਨੂੰ ਵਧੀਆ ਲੱਗੇ ਨੇ ਤਾਂ ਸਾਨੂੰ ਵੋਟ ਪਾਓ। ਤੇ ਲੋਕੀ ਸਾਨੂੰ ਕਹਿ ਰਹੇ ਨੇ ਬਿਜਲੀ ਦਾ ਬਿੱਲ ਸਾਡਾ, school of eminence, Mohalla clinic, ਤਰਤਾਲੀ ਹਜ਼ਾਰ ਨੌਕਰੀਆਂ ਪਹਿਲੇ ਦੋ ਸਾਲ 'ਚ। ਅੱਜ ਪਬਲਿਕ ਖੁਸ਼ ਹੈ, ਪਬਲਿਕ ਕਹਿ ਰਹੀ ਹੈ ਕਰਪਸ਼ਨ ਫ੍ਰੀ ਹੋ ਰਿਹਾ ਪੰਜਾਬ, ਨਸ਼ਿਆਂ ਤੋਂ ਮੁਕਤ ਹੋ ਰਿਹਾ। ਤਾਂ ਕਰਕੇ ਬਹੁਤ ਅਵੇਅਰ ਹੋ ਚੁੱਕਿਆ ਹੁਣ ਪੰਜਾਬ ਦਾ ਜਿੰਨੇ ਵੀ ਪੋਪੂਲੇਸ਼ਨ ਹੈ, ਰਵਾਇਤੀ ਪਾਰਟੀਆਂ ਤੋਂ ਅੱਕ ਚੁੱਕੇ ਨੇ। ਮਾਨ ਸਰ ਮਾਨ ਸਾਹਿਬ ਦੀ ਸੋਚ ਦੇ ਨਾਲ ਹੁਣ ਸਾਰੇ ਪੰਜਾਬੀ ਪਹਿਰਾ ਦੇ ਰਹੇ ਨੇ।
ਤੇ ਭਾਜਪਾ ਦੀ ਗੱਲ ਕਰੀਏ, ਜਿਹੜੇ ਰਵਨੀਤ ਸਿੰਘ ਬਿੱਟੂ ਹੋਣੇ, ਉਹਨਾਂ ਦੇ ਹੱਕ ਦੇ ਵਿੱਚ ਯੋਗੀ ਤੇ ਆਪਣਾ ਅਮਿਤ ਸ਼ਾਹ ਜੀ ਆ ਕੇ ਪ੍ਰਚਾਰ ਕਰ ਰਹੇ ਨੇ, ਕਿਸ ਕਹਿੰਦੇ ਤੁਸੀਂ?
ਸਰ ਦੇਖੋ, ਜਿਹੜਾ ਜਿਹੜਾ ਆਪਣਾ ਲੁਧਿਆਣਾ ਪਿਛਲੇ ਦਸ ਸਾਲਾਂ ਤੋਂ ਲੀਡਰਲੈਸ ਲੁਧਿਆਣਾ, ਤੇ ਮੈਂ ਕਿਸੇ ਬਾਰੇ ਨਹੀਂ ਕਹਿਣਾ ਚਾਹੁੰਦਾ, ਮੈਂ ਸਿਰਫ ਆਪਣੀ ਪਾਰਟੀ ਬਾਰੇ ਹੀ ਕਹਿਣਾ ਚਾਹੁੰਦਾ ਕਿ ਇੱਥੇ ਕੰਮ ਨੂੰ ਦੇਖ ਕੇ ਵੋਟ ਪੈਣੀ ਹੈ, ਇੱਥੇ ਚਿਹਰੇ ਨੂੰ ਦੇਖ ਕੇ ਨਹੀਂ ਵੋਟ ਪੈਣੀ।
ਲੱਗਦਾ ਫਰਕ ਪਊਗਾ? ਹੂੰ ਜੀ।
ਚਾਹੇ ਕੋਈ ਵੀ ਆ ਜਾਵੇ, ਇੱਥੇ ਸਾਰੇ ਬਹੁਤ ਹੀ ਬਹੁਤ ਹੀ ਸਤਿਕਾਰ ਵਾਲੇ ਨੇ, ਮੇਰੇ ਤੋਂ ਤਾਂ ਸਾਰੇ ਵੱਡੇ ਨੇ, ਇਸ ਕਰਕੇ ਮੈਂ ਕਿਸੇ ਨੂੰ ਕੁਝ ਨਹੀਂ ਕਹਿਣਾ ਚਾਹੁੰਦਾ। ਜਿਹੜਾ ਮਰਜ਼ੀ ਬੰਦਾ ਇੱਥੇ ਰੈਲੀ ਕਰ ਲਵੇ, ਆ ਕੇ ਰੋਡ ਸ਼ੋਅ ਕਰ ਲਵੇ, ਲੋਕੀ ਵੋਟ ਨੂੰ ਕੰਮ ਪਾਣਗੇ, ਵੋ ਕੰਮ ਨੂੰ ਵੋਟ ਪਾਣਗੇ। ਜਿਹਨੇ ਕੰਮ ਕੀਤਾ ਹੋਊਗਾ ਉਹਨੂੰ ਵੋਟਾਂ ਪੈਣੀਆਂ ਹੀ ਪੈਣੀਆਂ, ਚਾਹੇ ਉਹਦੇ ਲਈ ਜਿਹੜਾ ਮਰਜ਼ੀ ਚਿਹਰਾ ਆ ਜਾਵੇ ਨਾ ਆਵੇ, ਉਹਦਾ ਮੈਟਰ ਨਹੀਂ ਕਰਦਾ। ਜਿਹਨੇ ਕੰਮ ਕੀਤਾ ਲੋਕ ਉਹਨੂੰ ਪਸੰਦ ਕਰਦੇ ਅੱਜ।
ਸੋਨੂ ਜੀ, ਕੀ ਕਹਿਣਾ ਚਾਹੋਗੇ, ਡੋਰ ਟੂ ਡੋਰ ਤੁਸੀਂ ਜਾ ਰਹੇ ਹੋ, ਪ੍ਰੈਸ਼ਰ ਸਾਹਿਬ ਆਏ, ਕਿਸ ਕਹਿੰਦੇ?
ਅਸੀਂ ਵਾਰਡ ਨੰਬਰ ਬਹੱਤਰ ਵਿੱਚੋਂ ਆਮ ਆਦਮੀ ਪਾਰਟੀ ਨੂੰ ਫੁੱਲ ਬਹੁਮਤ ਜਿਤਾਵਾਂਗੇ ਜੀ। ਲੋਕਾਂ ਨੇ ਦੇਖ ਲਿਆ, ਕਈ ਸਾਲ ਹੋ ਗਏ ਇਹਨਾਂ ਨੂੰ ਕਾਂਗਰਸ ਨੂੰ ਵੋਟ ਪਾਉਂਦੇ ਨੂੰ, ਪਰ ਤੁਸੀਂ ਦੇਖਿਆ ਦੋ ਸਾਲ ਦੇ ਜਿਹੜੇ ਕੰਮਾਂ ਨੂੰ, ਸਾਡੇ ਬਿਜਲੀ ਪਾਣੀ ਇੰਨਾ ਵਧੀਆ ਆ ਰਿਹਾ ਵਾ, ਕੋਈ ਬਿੱਲ ਨਹੀਂ ਆ ਰਿਹਾ। ਨੌਕਰੀਆਂ ਦਾ ਤੁਸੀਂ ਦੇਖ ਲਿਆ ਵਾ, ਤੇ ਸਾਨੂੰ ਪੂਰੀ ਆਸ ਹੈਗੀ ਹੈ ਅਸੀਂ ਆਪਣੇ ਵਾਰਡ ਦੇ ਵਿੱਚੋਂ ਪੱਪੀ ਭਾਜੀ ਨੂੰ ਫੁੱਲ ਬਹੁਮਤ ਦਵਾਵਾਂਗੇ ਜੀ।
ਤੇ ਆਪਾਂ ਗੱਲ ਕਰੀਏ, ਪਹਿਲਾਂ ਤੁਸੀਂ ਆਜ਼ਾਦ ਖੜ ਰਹੇ ਹੋ, ਕਾਫੀ ਜਿਹੜਾ ਪਿਆਰ ਹੈ ਇਹ ਇਸ ਇਲਾਕੇ ਦੀ ਜਿਹੜੀ ਸੰਗਤ ਤੁਹਾਨੂੰ ਦਿੰਦੀ, ਲੱਗਦਾ ਕਿ ਹੁਣ ਆਮ ਆਦਮੀ ਪਾਰਟੀ ਜਿਹੜੀ ਤੁਹਾਨੂੰ?
ਹਾਂਜੀ ਹਾਂਜੀ, ਦੇਖੋ ਮੈਂ ਵੀ ਕੰਮ ਕੀਤੇ ਤਾਂ ਹੀ ਦੋ ਵਾਰ ਜਿਤਾਏ ਆ ਜੀ।
ਬਿਲਕੁਲ।
ਬਾਕੀ ਭਾਜੀ ਦੇ ਕੰਮਾਂ ਨੂੰ ਵੋਟ ਪੈਣੀ ਹੈ ਜੀ, ਆਮ ਆਦਮੀ ਕੰਮਾਂ ਨੂੰ ਵੋਟ ਪੈਣੀ ਹੈ। ਮੈਂ ਵੀ ਇਹਨਾਂ ਨਾਲ ਆ, ਅਸੀਂ ਰਲ ਕੇ ਪੂਰੀ ਮਿਹਨਤ ਕਰਕੇ ਦਿਨ ਰਾਤ ਪੱਪੀ ਭਾਜੀ ਨੂੰ ਜਿਤਾਵਾਂਗੇ।
ਤੇ ਜਾਂਦੇ ਹੋਏ ਲੁਧਿਆਣਾ ਵਾਸੀ ਨੂੰ ਕੀ ਅਪੀਲ ਹੈ ਛੋਟੀ?
ਲੁਧਿਆਣਾ ਵਾਸੀਆਂ ਨੂੰ ਅਪੀਲ ਆ ਕਿ ਸਾਡੇ ਦੋ ਸਾਲਾਂ ਦੇ ਜਿਹੜੇ ਕੰਮ ਹੈਗੇ ਆ ਉਹਨਾਂ ਨੂੰ ਦੇਖਦੇ ਹੋਏ ਸਾਡੇ ਸਕੂਲ ਆਫ ਐਮੀਨੈਂਸ, ਤਰਤਾਲੀ ਹਜ਼ਾਰ ਨੌਕਰੀਆਂ, ਬਿਜਲੀ ਦਾ ਬਿੱਲ ਤੁਸੀਂ ਦੇਖੋਗੇ ਕਿ ਪਹਿਲਾਂ ਜਨਰਲ ਤੇ ਐਸਸੀ ਕੈਟਾਗਰੀ ਦਾ ਵਿੱਚ ਫਰਕ ਜਿਹਾ ਹੁੰਦਾ ਸੀਗਾ, ਨਹੀਂ ਜਨਰਲ ਨੂੰ ਮਿਲਦਾ ਸੀਗਾ। ਹੁਣ ਆਮ ਆਦਮੀ ਪਾਰਟੀ ਨੇ ਇਹ ਫਰਕ ਦੂਰ ਕਰਤਾ, ਹੁਣ ਜਨਰਲ ਕੈਟਾਗਰੀ ਨੂੰ ਵੀ ਛੇ ਸੌ ਯੂਨਿਟ ਮੁਫਤ ਮਿਲਣ ਲੱਗ ਗਈ ਆ। ਇਹਦੇ ਨਾਲ ਲੋਕੀ ਬਹੁਤ ਜ਼ਿਆਦਾ ਇੰਪ੍ਰੈਸ ਨੇ ਤੇ ਆਮ ਆਦਮੀ ਨੂੰ ਹੀ ਵੋਟ ਪਾਉਣਗੇ।
ਦਾ ਕੀ ਕਹਿਣਾ ਚਾਹੋਗੇ, ਡੋਰ ਟੂ ਡੋਰ ਪ੍ਰੈਸ਼ਰ ਸਾਹਿਬ ਦੇ ਬੇਟੇ ਵੱਲੋਂ ਕੀਤਾ ਜਾ ਰਿਹਾ, ਕਿੰਨਾ ਕੁ ਹੁੰਗਾਰਾ ਮਿਲ ਰਿਹਾ?
ਗੁਰਮੀਤ ਸਿੰਘ ਮੇਰਾ ਨਾਮ ਹੈ, ਵਾਰਡ ਨੰਬਰ ਚੌਂਹਠ ਤੋਂ ਆਇਆ ਹਾਂ। ਡੋਰ ਟੂ ਡੋਰ ਕਰ ਰਹੇ ਹਾਂ ਜਵਾਹਰ ਨਗਰ ਕੈਂਪ ਦਾ।
ਹੂੰ
ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਔਰ ਬਹੁਤ ਵੱਡੇ ਮਾਰਜਨ ਨਾਲ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਹੂੰ ਤੇ
ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਪਹਿਲੇ ਨੰਬਰ ਤੇ ਜਾ ਰਹੀ ਹੈ। ਜੋ ਭਗਵੰਤ ਮਾਨ ਜੀ ਦਾ ਸਲੋਗਨ ਦਿੱਤਾ ਤੇਰਾਂ ਜ਼ੀਰੋ ਦਾ, ਉਹ ਅਸੀਂ ਪੂਰਾ ਕਰਕੇ ਹਟਾਂਗੇ।
ਲੱਗਦਾ ਵੀ ਇਸ ਵਾਰ ਦੋ ਹਜ਼ਾਰ ਚੌਵੀ ਦੇ ਵਿੱਚ ਤੇ ਪੰਜਾਬ 'ਚ ਤੇਰਾਂ ਤੇਰਾਂ ਕਬਜ਼ਾ ਕਰਾਂ?
ਤੇਰਾਂ ਦੀਆਂ ਤੇਰਾਂ ਹੀ ਆਣਗੀਆਂ ਜੀ। ਤੇਰਾਂ ਜ਼ੀਰੋ ਜੋ ਸਲੋਗਨ ਮਿਲਿਆ ਭਗਵੰਤ ਮਾਨ ਜੀ ਵੱਲੋਂ, ਉਹ ਪੂਰਾ ਹੋਏਗਾ।
ਮੁਕਾਬਲਾ ਸਮਝਦੇ ਕਿਸੇ ਨਾਲ?
ਕੋਈ ਮੁਕਾਬਲਾ ਨਹੀਂ।
ਮੇਰਾ ਨਾਮ ਮਿਸਟਰ ਗਣੇਸ਼ ਗਰਗ।
ਕੀ ਕਹਿਣਾ ਚਾਹੋਗੇ ਅੱਜ ਤੁਸੀਂ ਆਮ ਪਾਰਟੀ ਦੇ?
ਆਮ ਪਾਰਟੀ ਨਾਲ ਅਸੀਂ ਨਾਲ ਆ। ਅਸੀਂ ਇਹ ਕਹਿੰਦੇ ਆ, ਵੱਧ ਤੋਂ ਵੱਧ ਵੋਟਾਂ ਪਾ ਕੇ ਮੇਰੇ ਮਾਮੂ ਨੂੰ ਜਿਤਾਓ।
ਲੱਗਦਾ ਕਿ ਅਸ਼ੋਕ ਪਰਾਸ਼ਰ ਪੱਪੀ ਜੀ ਦਾ ਪੂਰਾ ਜ਼ੋਰ ਹੈ ਸ਼ਹਿਰ ਲੁਧਿਆਣੇ?
ਜ਼ੋਰ ਤਾਂ ਆਮ ਪਾਰਟੀ ਦਾ ਵੀ ਹੈ, ਪੱਪੀ ਭਾਜੀ ਦਾ ਵੀ ਹੈ ਤੇ ਕਪਿਲ ਕੁਮਾਰ ਸੋਨੂ ਜੀ ਦਾ ਵੀ ਹੈ।
ਕੀ ਲੱਗਦਾ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਤੇਰਾਂ ਜ਼ੀਰੋ ਦਾ ਨਾਰਾ ਭਗਵੰਤ ਮਾਨ ਦਾ ਸਹੀ ਹੋਊਗਾ?
ਮੈਨੂੰ ਇੰਨਾ ਪਤਾ, ਲੁਧਿਆਣਾ ਸ਼ਹਿਰ ਦੇ ਵਿੱਚ ਜਦ ਤੱਕ ਕਪਿਲ ਕੁਮਾਰ ਸੋਨੂ ਨਾਲ ਆ ਤੇ ਪੱਪੀ ਪ੍ਰੈਸ਼ਰ ਨੂੰ ਪੂਰੇ ਜਵਾਹਰ ਕੈਂਪ।